ਤੁਹਾਨੂੰ ਰਾਸ਼ਨ ਮਿਲਦਾ?
ਹਾਂਜੀ, ਰਾਸ਼ਨ ਮਿਲਦਾ ਹੈ ਭਈ।
ਮਤਲਬ ਕਿੰਨਾ ਇਕੱਠਾ ਕਰ ਲਿਆ ਤੁਸੀਂ?
ਅਸੀਂ ਅਸੀਂ ਮਤਲਬ ਭਈ ਦੋ ਇਹ ਪੰਜ ਕਿਲੋ ਦੀ ਗੁ- ਗੁੱਥੀ ਇਹਦੀ ਆਟੇ ਦੀ ਮਿਲੀ।
ਪਰਿਵਾਰ ਦੇ ਕੋਲੇ ਰਾਸ਼ਨ ਦੇਖ ਲਓ ਕਿ ਕਿੰਨਾ ਰਾਸ਼ਨ ਇਕੱਠਾ ਕੀਤਾ। ਆਹ ਤਸਵੀਰ ਦੇਖ ਸਕਦੇ ਹੋ, ਇੰਨਾ ਰਾਸ਼ਨ ਇਸ ਪਰਿਵਾਰ ਨੇ ਵੀ ਇਕੱਠਾ ਕਰ ਲਿਆ। ਜਿਹੜੇ ਇਲਜ਼ਾਮ ਨੇ, ਜਿਹੜੇ ਵੀਡੀਓ ਪਾ ਰਹੇ ਆ ਕਿ ਬੜਾ ਰਾਸ਼ਨ ਇਕੱਠਾ ਕਰ ਰਹੇ ਆ ਲੋਕ। ਕਿੰਨਾ ਕੁ ਰਾਸ਼ਨ ਮਿਲ ਗਿਆ ਤੁਹਾਨੂੰ?
ਸਾਨੂੰ ਤਾਂ ਕੋਈ ਮਿਲਿਆ ਨਹੀਂ ਰਾਸ਼ਨ ਅਜੇ ਤੱਕ।
ਕਿੰਨੇ ਜਣੇ ਰਹਿੰਦੇ ਉੱਥੇ?
ਇੱਥੇ ਅਸੀਂ, ਮੇਰੇ ਬੱਚੇ ਨੇ ਛੋਟੇ ਛੋਟੇ ਆ।
ਛੋਟੇ ਛੋਟੇ ਬੱਚੇ ਆ।
ਹਾਂਜੀ।
ਸਾਰਾ ਕੁਝ ਰੁੜ ਗਿਆ ਹੜ੍ਹਾਂ 'ਚ।
ਹਾਂਜੀ।
ਕੀ ਕੰਮ ਕਰਦੇ ਸੀ ਪਰਿਵਾਰ?
ਮਿਹਨਤ ਕਰੀਦੀ।
ਮਿਹਨਤ ਕਰਦੇ ਸੀ।
ਹਾਂਜੀ।
ਕੁਝ ਪੰਦਰਾਂ ਕੁ ਭਾਂਡੇ ਪਏ ਨੇ ਉੱਪਰ, ਇਧਰਲੇ ਪਾਸੇ ਇਹਨਾਂ ਨੇ ਕੋਈ ਦਾਲ ਸਬਜ਼ੀ ਬਣਾਈ ਹੈ। ਆਹੀ ਇਹਨਾਂ ਦੇ ਕੋਲੇ ਰਾਸ਼ਨ ਹੈ ਸਾਰਾ, ਆਹੀ ਸਮਾਨ ਹੈ। ਦੇਖ ਸਕਦੇ ਹੋ ਕਿ ਇੱਕ ਬ੍ਰੈਡ ਦਾ ਪੈਕਟ ਇਸ ਪਰਿਵਾਰ ਦੇ ਕੋਲ ਸੀਗਾ, ਜਿਸ ਦੇ ਵਿੱਚੋਂ ਤਿੰਨ ਚਾਰ ਬ੍ਰੈਡ ਬਚੇ ਹੋਏ ਨੇ। ਮਾਤਾ, ਤੁਹਾਨੂੰ ਮਤਲਬ ਲੋਕ ਤਾਂ ਕਹਿੰਦੇ ਬੜਾ ਰਾਸ਼ਨ ਇਕੱਠਾ ਕਰਾ, ਤੁਹਾਡੇ ਕੋਲ ਤਾਂ ਹੈ ਹੀ ਨਹੀਂ ਇੱਥੇ ਕੁਝ।
ਨਹੀਂ, ਸਾਡੇ ਕੋਲ ਨਹੀਂ ਕੁਛ ਵੀ ਹੈਗਾ। ਐਵੇਂ ਲੋਕ ਝੂਠ ਮਾਰਦੇ ਨੇ। ਪੰਜ ਕਿਲੋ ਦੀ ਗੁੱਥੀ ਠੀਕ ਹੀ ਮਿਲੀ ਏ ਆਟੇ ਦੀ।
ਜਿਹੜਾ ਕਹਿੰਦੇ ਸੀ ਕਿ ਰਾਸ਼ਨ ਬੜਾ ਇਕੱਠਾ ਕੀਤਾ, ਤਾਂ ਉਹ ਹਾਲਾਤ ਦੇਖ ਲਓ ਇਹਨਾਂ ਪਰਿਵਾਰਾਂ ਦੇ। ਆਹ ਪਰਿਵਾਰਾਂ ਦੇ ਹਾਲਾਤ ਦੇਖ ਲਓ ਕਿ ਦੋ ਪੇੜੇ ਕਰਕੇ ਰੱਖੇ ਹੋਏ ਆ। ਆਹ ਤੁਹਾਡੀ ਕਣਕ ਸੀਗੀ ਇਹਦੇ 'ਚ?
ਹਾਂਜੀ, ਕਣਕ ਜੀ।
ਆਹ ਖਰਾਬ ਹੋ ਗਈ ਸਾਰੀ।
ਹਾਂਜੀ, ਖਰਾਬ ਹੋ ਗਿਆ।
ਹਾਂ, ਮਤਲਬ ਜਿਹੜਾ ਤੁਹਾਡੇ ਕੋਲੇ ਸੀਗਾ ਉਹ ਵੀ ਸਾਰਾ ਖਰਾਬ ਹੋ
ਉਹ ਵੀ ਖਰਾਬ ਹੋ ਗਿਆ।
ਆਹ ਕੌਣ ਨੇ?
ਹਾਂਜੀ, ਇਹ ਮੇਰਾ ਆਦਮੀ।
ਆਦਮੀ ਹੈ?
ਹਾਂਜੀ।
ਬਿਮਾਰ ਆ?
ਹਾਂਜੀ, ਇਹ ਬਿਮਾਰ ਸਾਲ ਹੋ ਗਿਆ।
ਸਾਲ ਹੋ ਗਿਆ।
ਹਾਂਜੀ।
ਇਹ ਇੱਥੇ ਪੈਂਦੇ ਆ ਰਾਤ ਨੂੰ?
ਹਾਂਜੀ, ਇੱਥੇ ਪਈਦਾ ਲੰਮੇ।
ਇੱਥੇ ਪੈਂਦੇ ਹੋ?
ਹਾਂਜੀ।
ਨੀਂਦ ਨੂੰ ਆਉਂਦੀ ਹੈ ਇੱਥੇ?
ਨੀਂਦ ਫਿਰ ਬਹੁਤ ਇਸ ਤਰ੍ਹਾਂ ਮਾਰੀ ਦੇ ਆ ਜਾਂਦੀ, ਅੱਖਾਂ ਨੂਟ ਲਈਦੀਆਂ ਨੇ। ਅੱਜ ਆਏ ਤਾਂ ਠੀਕ ਹੈ, ਨਹੀਂ ਤੇ ਨਾ ਸਹੀ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਇਸ ਵਕਤ ਅਸੀਂ ਅਜਨਾਲੇ ਦੇ ਪਿੰਡ ਬੇਦੀ ਛੰਨਾ ਵਿਖੇ ਮੌਜੂਦ ਹਾਂ। ਨਾਲ ਬਿਲਕੁਲ ਬੰਨ ਹੈ, ਇੱਥੋਂ ਬੰਨ ਟੁੱਟਦਾ ਤੇ ਇਹਨਾਂ ਘਰਾਂ ਦੇ ਵਿੱਚ ਸੱਤ ਸੱਤ ਫੁੱਟ ਪਾਣੀ ਹੈ। ਤਸਵੀਰ ਦੇਖ ਸਕਦੇ ਹੋ ਕਿ ਇੱਥੋਂ ਤੱਕ ਪਾਣੀ ਸੀਗਾ ਇਹਨਾਂ ਘਰਾਂ ਦੇ ਵਿੱਚ। ਤਾਂ ਹੁਣ ਸੋਸ਼ਲ ਮੀਡੀਆ ਉੱਤੇ ਬੜਾ ਕੁਝ ਚੱਲ ਰਿਹਾ ਕਿ ਜਿਹੜੇ ਮਜ਼ਦੂਰ ਪਰਿਵਾਰ ਨੇ ਉਹ ਰਾਸ਼ਨ ਵਗੈਰਾ ਇਕੱਠਾ ਕਰ ਰਹੇ ਨੇ ਇਹਦੀ ਆੜ ਦੇ ਵਿੱਚ। ਤਾਂ ਹਾਲਾਤ ਕਿੰਨੇ ਅਸਲ ਉਹਨਾਂ ਘਰਾਂ ਦੇ ਨਾਲੇ ਹਾਲਾਤ ਦਿਖਾਉਂਦੇ ਆ, ਨਾਲੇ ਦਿਖਾ ਦਿੰਦੇ ਆ ਕਿ ਕਿੰਨਾ ਕੁਝ ਉਹਨਾਂ ਨੇ ਇਕੱਠਾ ਕਰ ਲਿਆ। ਮਾਤਾ ਜੀ, ਆਹ ਘਰ ਕਿੰਨਾ ਦਾ?
ਸਾਡਾ ਇਸ ਬੰਨ ਦਾ।
ਤੁਹਾਡਾ ਘਰ ਹੈ?
ਹਾਂਜੀ।
ਪਾਣੀ ਕਦੋਂ ਆਇਆ ਇੱਥੇ?
ਪਾਣੀ ਕੱਲ ਪੰਦਰਾਂ ਦਿਨ ਹੋ ਗਏ ਨਾ ਆਇਆ ਪਾਣੀ।
ਪੰਦਰਾਂ ਦਿਨ ਹੋ ਗਏ ਆ।
ਕੱਲ ਤੇ ਅੱਜ ਉੱਤੇ ਇੱਕ ਦਿਨ ਚਲਾ ਗਿਆ।
ਠੀਕ ਹੈ, ਮਤਲਬ ਕਿੰਨਾ ਨੁਕਸਾਨ ਕਰਤਾ ਤੁਹਾਡਾ, ਦਿਖਾਓ ਨਾਲ ਆ ਕੇ।
ਤੇ ਉਹ ਜੀ, ਉਹ ਡਰਮ ਦਾਣੇ ਦਾ ਭਰਿਆ ਸੀ, ਸਾਰਾ ਹੀ ਰੁੜ ਗਿਆ ਜੀ।
ਹੂੰ ਰੁੜ ਗਿਆ ਉਹ।
ਹਾਂਜੀ।
ਅੱਛਾ, ਤੁਸੀਂ ਇਹ ਦੱਸੋ ਵੀ ਤੁਹਾਨੂੰ ਰਾਸ਼ਨ ਕਿੰਨਾ ਕੁ ਮਿਲ ਗਿਆ?
ਹਾਂਜੀ। ਸਾਨੂੰ ਰਾਸ਼ਨ ਕੋਈ ਦਿੰਦਾ ਘੱਟ ਆ।
ਹਾਂ।
ਹਾਂਜੀ, ਰਾਸ਼ਨ ਸਾਨੂੰ ਦੁਨੀਆ ਬਹੁਤੇ ਖੋ ਖਾਈ ਕੇ ਲੈ ਜਾਂਦੇ ਨੇ।
ਹੂੰ ਤੁਹਾਨੂੰ ਰਾਸ਼ਨ ਮਿਲਦਾ?
ਹਾਂਜੀ। ਹਾਂਜੀ, ਰਾਸ਼ਨ ਮਿਲਦਾ ਹੈ ਭਈ।
ਮਤਲਬ ਕਿੰਨਾ ਇਕੱਠਾ ਕਰ ਲਿਆ ਤੁਸੀਂ?
ਅਸੀਂ ਅਸੀਂ ਮਤਲਬ ਵੀ ਦੋ ਪੰਜ ਕਿਲੋ ਦੀ ਗੁ- ਗੁੱਥੀ ਇਹਦੀ ਆਟੇ ਦੀ ਮਿਲੀ।
ਪੰਜ ਕਿਲੋ ਮਿਲਿਆ ਸਿਰਫ?
ਹਾਂਜੀ, ਪੰਜ ਕਿਲੋ, ਹਾਂਜੀ।
ਹਾਂ, ਹਾਲਾਤ ਤੁਹਾਡੇ ਆ ਹਾਲਾਤ ਦੇਖ ਸਕਦੇ ਹੋ ਘਰ ਦੇ ਕਿ ਘਰ ਦੇ ਵਿੱਚ ਕਿਵੇਂ ਪਾੜ ਪੈ ਚੁੱਕੇ ਆ, ਅੰਦਰ ਰੇਤਾ ਇੰਨਾ ਜਮ੍ਹਾਂ ਹੋ ਚੁੱਕਿਆ ਤੇ ਕਣਕ ਦਾ ਜਿਹੜਾ ਛੋਟਾ ਢੋਲ ਹੈ ਉਹ ਵੀ ਕਣਕ ਖਰਾਬ ਹੋ ਚੁੱਕੀ ਆ। ਉੱਤੇ ਦਿਖਾ ਦਿੰਦੇ ਆ ਜਿਹੜੀਆਂ ਸ਼ੈਲਫਾਂ ਨੇ ਉਹ ਕਿੰਨੇ ਰਾਸ਼ਨ ਦੇ ਨਾਲ ਭਰੀਆਂ। ਮਾਤਾ, ਤੁਹਾਨੂੰ ਮਤਲਬ ਲੋਕ ਤਾਂ ਕਹਿੰਦੇ ਬੜਾ ਰਾਸ਼ਨ ਇਕੱਠਾ ਕਰਾ, ਤੁਹਾਡੇ ਕੋਲ ਤਾਂ ਹੈ ਹੀ ਨਹੀਂ ਇੱਥੇ ਕੁਝ।
ਨਹੀਂ, ਸਾਡੇ ਕੋਲ ਨਹੀਂ ਕੁਛ ਵੀ ਹੈਗਾ ਵੇ, ਲੋਕ ਝੂਠ ਮਾਰਦੇ ਨੇ। ਪੰਜ ਕਿਲੋ ਦੀ ਗੁੱਥੀ ਠੀਕ ਮਿਲੀ ਏ ਆਟੇ ਦੀ।
ਹੂੰ ਬਿਲਕੁਲ। ਤਾਂ ਘਰ ਇਹਨਾਂ ਦਾ ਦਿਖਾ ਦਿੰਦੇ ਹਾਂ, ਇੱਕ ਕਮਰਾ ਆਹ, ਦੂਜਾ ਕਮਰਾ ਇਹਨਾਂ ਦਾ ਆਹ, ਆਹ ਦੂਸਰਾ ਕਮਰਾ, ਇਹਦੇ ਹਾਲਾਤ ਦਿਖਾ ਦਿੰਦੇ ਆ ਕਿ ਕੀ ਹਾਲਾਤ ਨੇ ਪਰਿਵਾਰ ਦੇ।
ਹਾਂਜੀ।
ਆਹ ਇੱਥੇ ਪਰਿਵਾਰ ਦੀ ਰਸੋਈ ਹੈ, ਇੱਥੇ ਉਹ ਕੁਝ ਪੰਦਰਾਂ ਕੁ ਭਾਂਡੇ ਪਏ ਨੇ ਉੱਪਰ, ਇੱਧਰਲੇ ਪਾਸੇ ਇਹਨਾਂ ਨੇ ਕੋਈ ਦਾਲ ਸਬਜ਼ੀ ਬਣਾਈ ਹੈ। ਆਹੀ ਇਹਨਾਂ ਦੇ ਕੋਲੇ ਰਾਸ਼ਨ ਹੈ ਸਾਰਾ, ਆਹੀ ਸਮਾਨ ਹੈ। ਦੇਖ ਸਕਦੇ ਹੋ ਕਿ ਇੱਕ ਬ੍ਰੈਡ ਦਾ ਪੈਕਟ ਇਸ ਪਰਿਵਾਰ ਦੇ ਕੋਲ ਸੀਗਾ ਜਿਸ ਦੇ ਵਿੱਚੋਂ ਤਿੰਨ ਚਾਰ ਬ੍ਰੈਡ ਬਚੇ ਹੋਏ ਨੇ। ਤਾਂ ਇਹ ਅਸਲੀਅਤ ਹੈ ਮਜ਼ਦੂਰ ਪਰਿਵਾਰਾਂ ਦੀ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਆ ਕਿ ਬੜਾ ਰਾਸ਼ਨ ਇਕੱਠਾ ਕਰ ਰਿਹਾ, ਪਰ ਅਸਲ ਹਕੀਕਤ ਕੀ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਪਿੱਛੇ ਹੋ ਕੇ ਦਿਖਾ ਦਿੰਦੇ ਹਾਂ ਤਸਵੀਰ ਕਿ ਆਹ ਜਿਹੜੇ ਘਰ ਹੈ, ਸਿਰਫ ਦੋ ਇੱਥੇ ਕਮਰੇ ਨੇ, ਦੋਵੇਂ ਕਮਰੇ ਤੁਹਾਨੂੰ ਦਿਖਾ ਦਿੱਤੇ ਆ ਤੇ ਬਾਕੀ ਜਿਹੜਾ ਪਰਿਵਾਰ ਹੈ ਬਾਹਰ ਸੌਂ ਕੇ ਅਸਮਾਨ ਦੇ ਥੱਲੇ ਗੁਜ਼ਾਰਾ ਕਰਦਾ ਆ। ਤੇ ਉਹਦੇ ਨਾਲ ਹੀ ਤੁਹਾਨੂੰ ਹੁਣ ਇੱਕ ਹੋਰ ਘਰ ਆ ਨਾਲ ਉਹ ਵੀ ਦਿਖਾ ਦਿੰਨੇ ਆ। ਦੂਸਰੇ ਪਾਸੇ ਘਰ ਹੈ, ਇਸ ਘਰ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਇੱਥੋਂ ਇੱਥੋਂ ਤੱਕ ਪਾਣੀ ਸੀਗਾ, ਸੱਤ ਸੱਤ ਫੁੱਟ ਦੇ ਕਰੀਬ ਜਿਹੜਾ ਪਾਣੀ ਸੀਗਾ। ਤਾਂ ਇਹਨਾਂ ਦੇ ਕੋਲੇ ਹਾਲਾਤ ਕੀ ਨੇ ਉਹ ਵੀ ਦਿਖਾ ਦਿੰਦੇ ਆ। ਇੱਥੋਂ ਤੱਕ ਪਾਣੀ ਸੀ ਇਹਨਾਂ ਘਰਾਂ ਦੇ ਵਿੱਚ ਵੀ। ਸਾਰਾ ਸਮਾਨ ਦੇਖ ਸਕਦੇ ਹੋ ਕਿ ਨਸ਼ਟ ਹੋ ਚੁੱਕਿਆ। ਇਹ ਪਰਿਵਾਰ ਆ ਤਰਪਾਲ ਦੇ ਥੱਲੇ ਪੈਂਦਾ ਸੀਗਾ, ਮੰਜੇ ਬੱਚੇ। ਕਿੰਨਾ ਪਾਣੀ ਸੀ?
ਇਹਨੂੰ ਆ ਵੇਖੋ, ਆ ਵੀ ਭਿੱਜੀਆਂ।
ਇੰਨਾ ਇੰਨਾ ਪਾਣੀ ਸੀਗਾ ਇੱਥੇ।
ਹਾਂਜੀ, ਆ ਵੇਖੋ ਇੱਟਾਂ।
ਕਿੰਨੇ ਦਿਨਾਂ ਬਾਅਦ ਘਰੇ ਆਏ ਹੋ?
ਦਸਾਂ ਦਿਨਾਂ ਬਾਅਦ ਘਰੇ ਆਏ।
ਦਸਾਂ ਦਿਨਾਂ ਬਾਅਦ।
ਹਾਂਜੀ।
ਆਹ ਰਸੋਈ ਇੱਥੇ ਤੁਹਾਡੀ, ਚੌਂਕਾ ਇੱਥੇ ਆ।
ਆਹੋ। ਹਾਂਜੀ।
ਆਹ ਤਸਵੀਰ ਦਿਖਾ ਦਿੰਦੇ ਆ ਕਿ ਇਹ ਪਰਿਵਾਰ ਦਾ ਜਿਹੜਾ ਸਾਰਾ ਖਾਣ ਪੀਣ ਦਾ ਸਿਸਟਮ ਹੈ ਉਹ ਇੱਥੇ ਹੈ। ਤਾਂ ਪਰਿਵਾਰ ਦੇ ਕੋਲੇ ਰਾਸ਼ਨ ਦੇਖ ਲਓ ਕਿ ਕਿੰਨਾ ਰਾਸ਼ਨ ਇਕੱਠਾ ਕੀਤਾ। ਆਹ ਤਸਵੀਰ ਦੇਖ ਸਕਦੇ ਹੋ, ਇੰਨਾ ਰਾਸ਼ਨ ਇਸ ਪਰਿਵਾਰ ਨੇ ਵੀ ਇਕੱਠਾ ਕਰ ਲਿਆ। ਜਿਹੜੇ ਇਲਜ਼ਾਮ ਨੇ, ਜਿਹੜੇ ਵੀਡੀਓ ਪਾ ਰਹੇ ਆ ਕਿ ਬੜਾ ਰਾਸ਼ਨ ਇਕੱਠਾ ਕਰ ਰਹੇ ਆ ਲੋਕ, ਤਾਂ ਇੰਨਾ ਰਾਸ਼ਨ ਇਹਨਾਂ ਨੇ ਇਕੱਠਾ ਕਰ ਲਿਆ। ਦੇਖ ਸਕਦੇ ਹੋ ਕਿ ਦਸ ਰੁਪਏ ਦਾ ਤੇਲ ਵੀ ਇਹਦੇ ਵਿੱਚ ਸ਼ਾਇਦ ਹੋਵੇ। ਤਾਂ ਹੋਰ ਦਿਖਾ ਦਿੰਦੇ ਇਸ ਪਰਿਵਾਰ ਦੇ ਹਾਲਾਤ ਕਿ ਹਾਲਾਤ ਹੜ੍ਹਾਂ ਨੇ ਕੀਤੇ ਕੀ ਨੇ। ਜੇਕਰ ਇਹਨਾਂ ਨੇ ਕੁਝ ਕਣਕ ਦਾਲ ਲੈ ਵੀ ਲਈ ਹੋਊਗੀ ਤਾਂ ਹਾਲਾਤ ਕੀ ਨੇ ਉਹ ਦਿਖਾ ਦਿੰਦੇ ਆ ਪਰਿਵਾਰ ਦੇ। ਤਾਂ ਆਹ ਪਰਿਵਾਰ ਦੇ ਜਿਹੜੇ ਕੱਪੜੇ, ਆਹ ਕੱਪੜੇ ਭਿੱਜੇ ਹੋਏ ਕੱਪੜੇ ਨੇ ਜਿਹੜੇ ਸੁੱਕਣੇ ਪਾਏ ਹੋਏ ਨੇ।
ਇਹ ਕੱਪੜੇ ਨੇ ਵੀਰ ਜੀ ਸਾਰੇ ਭਿੱਜੇ।
ਤਾਂ ਅੰਦਰ ਚਾਰੇ ਪਾਸੇ ਤੁਹਾਨੂੰ ਗਿੱਲਾ ਗਿੱਲਾ ਪਾਣੀ ਆ ਕਿਉਂਕਿ ਪਾਣੀ ਇੱਥੇ ਕਾਫੀ ਸੀਗਾ। ਆਹ ਹੁਣ ਪਰਿਵਾਰ ਆ ਜਿਹੜਾ ਇੱਥੇ ਆਪਣਾ ਗੁਜ਼ਾਰਾ ਕਰਦਾ ਸੀਗਾ ਕਿਸੇ ਸਮੇਂ। ਆਹ ਦੇਖ ਸਕਦੇ ਹੋ ਕਿ ਬਾਲੇ ਵਾਲੀਆਂ ਛੱਤਾਂ ਨੇ, ਟੈਲ ਬੱਤੇ ਦੀਆਂ ਛੱਤਾਂ ਨੇ। ਤਾਂ ਕੀ ਹਾਲਾਤ ਬਣੇ ਹੋਏ ਆ, ਥੱਲੇ ਫਰਸ਼ਾਂ ਜਿਹੜੀਆਂ ਟੁੱਟ ਚੁੱਕੀਆਂ ਨੇ, ਵੱਡੇ ਵੱਡੇ ਪਾੜ ਪੈ ਚੁੱਕੇ ਆ। ਤਾਂ ਇੱਥੇ ਪਰਿਵਾਰ ਨੇ ਕੁਝ ਖਾਣ ਨੂੰ ਬਣਾਇਆ ਹੋਣਾ। ਇਹ ਦੂਸਰੇ ਪਾਸੇ ਦਿਖਾ ਦਿੰਦੇ ਆ ਕਿ ਰਾਸ਼ਨ ਜਿਹੜਾ ਕਹਿੰਦੇ ਸੀ ਕਿ ਰਾਸ਼ਨ ਬੜਾ ਇਕੱਠਾ ਕੀਤਾ, ਤਾਂ ਉਹ ਹਾਲਾਤ ਦੇਖ ਲਓ ਇਹਨਾਂ ਪਰਿਵਾਰਾਂ ਦੇ। ਆਹ ਪਰਿਵਾਰਾਂ ਦੇ ਹਾਲਾਤ ਦੇਖ ਲਓ ਕਿ ਦੋ ਪੇੜੇ ਕਰਕੇ ਰੱਖੇ ਹੋਏ ਆ, ਰੋਟੀ ਸ਼ਾਇਦ ਬਣਾ ਰਹੇ ਸੀਗੇ ਮੈਨੂੰ ਲੱਗਦਾ। ਤੇ ਆਹ ਹਾਲਾਤ ਇਸ ਪਰਿਵਾਰ ਦੇ। ਹੋਰ ਵੀ ਦਿਖਾ ਦਿੰਦੇ ਆ, ਦੂਸਰਾ ਕਮਰਾ ਇਹਨਾਂ ਦਾ ਇੱਕ ਹੋਰ ਹੈ।
ਹੋਰ ਕਮਰਾ ਹੈ ਹੀ ਨਹੀਂ, ਕਮਰਾ ਹੈ ਨਹੀਂ ਗਾ। ਹਾਲਾਤ ਆ, ਬੈੱਡ ਜਿਹੜੇ ਬਾਹਰ ਪਏ ਨੇ, ਕੱਪੜੇ ਬਾਹਰ ਸੁੱਕਣੇ ਪਏ ਹੋਏ ਨੇ, ਇਹ ਹਾਲਾਤ ਨੇ। ਤੁਹਾਨੂੰ ਅੱਛਾ ਕਣਕ ਤੁਹਾਡੀ ਸੀਗੀ?
ਆਹ ਵੇਖੋ, ਇੱਕ ਡਰਮ ਬਾਹਰ ਕੱਢ ਕੇ ਸੁੱਟਿਆ ਕਣਕ ਦਾ, ਆਹ ਵੇਖੋ।
ਹਾਂਜੀ, ਆਹ ਕਣਕ ਅੱਗੇ ਦਿਖਾ ਦਿਓ। ਹੂੰ, ਜ਼ੂਮ ਜ਼ੂਮ ਕਰੋ।
ਇੱਕ ਡਰਮ ਉਹਦੇ ਕਣਕ ਦਾ ਕੱਢ ਕੇ ਸੁੱਟਿਆ, ਵੇਖੋ।
ਹਾਂ, ਆਹ ਤੁਹਾਡੀ ਕਣਕ ਸੀਗੀ ਇਹਦੇ 'ਚ, ਆਹ ਖਰਾਬ ਹੋ ਗਈ ਸਾਰੀ।
ਹਾਂਜੀ, ਕਣਕ ਜੀ। ਹਾਂਜੀ, ਖਰਾਬ ਹੋ ਗਈ ਆਖੋ।
ਹਾਂ, ਮਤਲਬ ਜਿਹੜਾ ਤੁਹਾਡੇ ਕੋਲੇ ਸੀਗਾ ਉਹ ਵੀ ਸਾਰਾ ਖਰਾਬ ਹੋ ਗਿਆ।
ਉਹ ਵੀ ਖਰਾਬ ਹੋ ਗਿਆ।
ਹਾਂ, ਤਾਂ ਇਹ ਪਰਿਵਾਰ ਦੀ ਜਿਹੜੀ ਕਣਕ ਸੀਗੀ ਉਹ ਬਿਲਕੁਲ ਹੜ੍ਹਾਂ ਨੇ ਖਰਾਬ ਕਰ ਦਿੱਤੀ ਹੈ। ਕੋਲ ਇਹਨਾਂ ਦੇ ਹੁਣ ਸਿਰਫ ਉਮੀਦਾਂ ਨੇ ਕਿ ਕੋਈ ਆਊਗਾ ਤਾਂ ਰੋਟੀ ਖਾਵਾਂਗੇ। ਮਾਤਾ, ਫਿਰ ਜਿਹੜੇ ਲੋਕ ਕਹਿੰਦੇ ਆ ਕਿ ਬੜਾ ਰਾਸ਼ਨ ਤੁਸੀਂ ਇਕੱਠਾ ਕਰ ਲਿਆ, ਉਹ ਕਿੱਥੇ ਕੀਤਾ?
ਉਹ ਨਹੀਂ ਸਾਨੂੰ ਰਾਸ਼ਨ ਮਿਲਿਆ। ਜੇ ਵੱਡੇ ਵੱਡੇ ਨੇ ਆਗੂ ਘਰ ਜਿਹੜੇ ਅੱਗੇ ਲੱਗੇ ਨੇ, ਉਹ ਬਸ ਘਰੋਂ ਲੈ ਗਏ ਨੇ।
ਹਾਂ, ਹੂੰ, ਉਹ ਲੈ ਗਏ ਆ, ਤੁਹਾਨੂੰ ਨਹੀਂ ਕੁਝ ਮਿਲਿਆ ਮਤਲਬ?
ਉਹ ਰਾਸ਼ਨ ਘਰੋਂ ਦਾ, ਹਾਂਜੀ। ਨਾ, ਸਾਨੂੰ ਨਹੀਂ ਕੁਛ ਮਿਲਿਆ।
ਠੀਕ ਹੈ। ਆਸੇ ਪਾਸੇ ਹੋਰ ਘਰਾਂ ਦੇ ਵਿੱਚ ਕਿਸੇ ਨੂੰ ਮਿਲਿਆ?
ਮਿਲਿਆ ਤੁਸੀਂ ਪਾਰ ਇੱਧਰ ਵਿੱਚ ਆ।
ਪਾਰ ਮਿਲਿਆ, ਜਿੱਥੇ ਮਤਲਬ ਪਾਣੀ ਆਇਆ ਉੱਥੇ ਨਹੀਂ ਮਿਲ ਰਿਹਾ।
ਨਾ, ਜਿੱਥੇ ਪਾਣੀ ਆ ਉੱਥੇ ਨਹੀਂ ਮਿਲਿਆ।
ਹਾਂ, ਤਾਂ ਇਹਨਾਂ ਘਰਾਂ ਵਿੱਚ ਇਹਨਾਂ ਨਾਲ ਪਾਣੀ ਸੀ। ਹੋਰ ਵੀ ਘਰ ਦਿਖਾ ਦਿੰਦੇ ਆ, ਦੋ ਤਿੰਨ ਘਰ ਤੁਹਾਨੂੰ ਦਿਖਾਤੇ ਆ। ਹੁਣ ਨਾਲ ਦੂਸਰੇ ਪਾਸੇ ਇੱਕ ਹੋਰ ਘਰ ਹੈ, ਉਹਦੇ ਵੀ ਹਾਲਾਤ ਦਿਖਾਉਂਦੇ ਆ। ਪਹਿਲਾਂ ਤਾਂ ਤੁਸੀਂ ਹਾਲਾਤ ਦੇਖ ਲਓ ਕਿ ਇੱਥੇ ਕਿਸੇ ਦਾ ਖੜਨ ਨੂੰ ਦਿਲ ਨਹੀਂ ਕਰਦਾ। ਇਹ ਪਰਿਵਾਰ ਆਪਣੀਆਂ ਰਾਤਾਂ ਕੱਟਦੇ ਆ। ਉਹ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬਜ਼ੁਰਗ ਨੇ ਜਿਹੜੇ ਮੰਜਿਆਂ ਉੱਤੇ ਪਏ ਨੇ। ਹਾਂਜੀ ਹਾਂਜੀ, ਆਹ ਘਰ ਨੇ ਇਹਨਾਂ ਦੇ ਜਿਹੜੇ। ਹਾਂਜੀ,
ਆਵੇ ਸਾਡੇ ਬਿਸਤਰੇ ਰੁੜ ਗਏ ਨੇ। ਹਾਂਜੀ, ਆਵੇ ਬਿਸਤਰੇ ਸਾਡੇ ਰੁੜ।
ਅੱਛਾ, ਤਾਂ ਪਰਿਵਾਰ ਦੇ ਬਿਸਤਰੇ ਆ ਜਿਹੜੇ ਉਹ ਰੁੜ ਕੇ ਇੱਧਰ ਆ ਚੁੱਕੇ ਆ। ਇਹ ਘਰ ਕਦੋਂ ਵੀ ਇਹ ਵੀ ਡਿੱਗ ਡਿੱਗਣ ਵਾਲਾ ਮਾਤਾ ਇਹ ਵੀ ਫਿਰ।
ਹਾਂਜੀ ਹਾਂਜੀ, ਪਤਾ ਡਿੱਗਣ ਵਾਲਾ ਕੋਠਾ ਵੇਖ ਲਓ ਜੀ।
ਹੂੰ, ਆਹ ਕੌਣ ਨੇ?
ਹਾਂਜੀ, ਇਹ ਮੇਰਾ ਆਦਮੀ।
ਆਦਮੀ ਹੈ, ਬਿਮਾਰ ਆ,
ਹਾਂਜੀ। ਹਾਂਜੀ, ਇਹ ਬਿਮਾਰ ਸਾਲ ਹੋ ਗਿਆ।
ਸਾਲ ਹੋ ਗਿਆ।
ਹਾਂਜੀ।
ਇਹ ਇੱਥੇ ਪੈਂਦੇ ਆ ਰਾਤ ਨੂੰ?
ਹਾਂਜੀ, ਇੱਥੇ ਪਈਦਾ ਲੰਮੇ।
ਇੱਥੇ ਪੈਂਦੇ ਹੋ?
ਹਾਂਜੀ।
ਨੀਂਦ ਨੂੰਦ ਆਉਂਦੀ ਹੈ ਇੱਥੇ?
ਨੀਂਦ ਫਿਰ ਬਹੁਤ ਇਸ ਤਰ੍ਹਾਂ ਮਾਰੀ ਦੇ ਆ ਜਾਂਦੀ, ਅੱਖਾਂ ਨੂਟ ਲਈ ਦੀਆਂ ਨੇ। ਅੱਜ ਆਏ ਤਾਂ ਠੀਕ ਹੈ, ਨਹੀਂ ਤੇ ਨਾ ਸਹੀ।
ਮੀਂਹ ਆਇਆ, ਉਹ ਤਰਪਾਲ ਥੱਲੇ ਬੈਠੇ ਰਹੇ।
ਹਾਂਜੀ।
ਹਾਂਜੀ,
ਮੀਂਹ ਆਇਆ, ਫਿਰ ਉਹ ਤਰਪਾਲ ਥੱਲੇ ਬੈਠੇ, ਸਾਡੇ ਗਲ ਦੇ ਕੱਪੜੇ ਭਿੱਜ ਗਏ, ਮੰਜੀ ਭਿੱਜ ਗਈ।
ਹਾਂ, ਹੂੰ, ਬਿਮਾਰ ਹੋ ਤੁਸੀਂ?
ਹਾਂ ਹਾਂ।
ਤਾਂ ਇਹ ਬਿਮਾਰ ਨੇ, ਮੀਂਹ ਦੇ ਵਿੱਚ ਰਾਤਾਂ ਕੱਟਦੇ ਨੇ। ਇਹ ਹਾਲਾਤ ਨੇ ਇਹਨਾਂ ਪਰਿਵਾਰਾਂ ਦੇ।
ਵੀਰ ਜੀ, ਬਰਾਂਡਾ ਡਿੱਗਾ ਉਹ ਵੀ ਵੇਖ ਹੋਣਾ ਹੈ।
ਤਾਂ ਹਾਂਜੀ, ਉਹ ਬਰਾਂਡਾ ਦਿਖਾ ਦਿੰਦੇ, ਦਿਖਾ ਦਿੰਦੇ ਆ।
ਉਧਰ ਬਰਾਂਡਾ ਡਿੱਗਾ ਵੇਖ ਹੋਣਾ ਹੈ।
ਹਾਂ ਹਾਂਜੀ, ਹਾਂ, ਸੁਰਾਗ ਦਿਖਾਤਾ ਤੁਹਾਡਾ।
ਆਹ ਵੇਖੋ ਜਾ ਕੇ।
ਘਰਾਂ ਦੇ ਵਿੱਚ ਸੁਰਾਖ ਪੈ ਚੁੱਕੇ ਆ। ਹੋਰ ਵੀ ਤੀਜਾ ਘਰ ਆ ਜਿਹੜਾ ਤੁਹਾਨੂੰ ਹੁਣ ਉਹ ਦਿਖਾਉਂਦੇ ਆ ਕਿ ਇਸ ਪਰਿਵਾਰ ਨੇ ਕੀ ਇਕੱਠਾ ਕੀਤਾ। ਤਾਂ ਲਗਾਤਾਰ ਸੋਸ਼ਲ ਮੀਡੀਆ ਉੱਤੇ ਚੱਲ ਰਿਹਾ ਕਿ ਭਾਈ ਬੜਾ ਰਾਸ਼ਨ ਇਕੱਠਾ ਕਰ ਲਿਆ ਇਹਨਾਂ ਨੇ, ਐਂ ਕਰ ਲਿਆ। ਤਾਂ ਇੱਕ ਪਰਿਵਾਰ ਦੇ ਕੋਲੇ ਤਿੰਨ ਬ੍ਰੈਡ ਨਿਕਲੇ ਆ, ਇੱਕ ਦੇ ਕੋਲੇ ਦਸ ਰੁਪਏ ਦਾ ਸਰ੍ਹੋਂ ਦਾ ਤੇਲ। ਤਾਂ ਤੀਸਰਾ ਘਰ ਹੈ, ਇਹਦੇ ਹਾਲਾਤ ਦੇਖ ਲਓ ਕਿ ਹਾਲਾਤ ਕੀ ਨੇ, ਕਿਸ ਤਰੀਕੇ ਨਾਲ ਇਹ ਪਰਿਵਾਰ ਆ ਜਿਹੜੇ ਉਹ ਰਹਿ ਰਹੇ ਨੇ। ਆਪਣੇ ਜਿਹੜੇ ਕੱਪੜੇ ਆ ਬਿਲਕੁਲ ਇਹਨਾਂ ਦੇ ਖਰਾਬ ਹੋ ਚੁੱਕੇ ਆ। ਜਿਹੜੇ ਹੁਣ ਕਮਰਿਆਂ ਦੇ ਹਾਲਾਤ ਦਿਖਾ ਦਿੰਦੇ ਆ ਕਿ ਕਮਰਿਆਂ ਵਿੱਚ ਬਈ ਕਿੰਨਾ ਕਿੰਨਾ ਪਾਣੀ ਸੀ ਤੁਹਾਡੇ?
ਬਾਈ, ਆਹ ਵੇਖ ਲਓ ਕਿੰਨਾ ਕਿੰਨਾ ਫੁੱਟ ਪਾਣੀ ਹੈਗਾ ਇਹ, ਚਾਰ ਚਾਰ ਫੁੱਟ ਪਾਣੀ ਅੰਦਰ ਵੜਿਆ।
ਇਹਨਾਂ ਨਾਲ ਪਾਣੀ ਸੀ।
ਹਾਂਜੀ। ਕੋਈ ਸਮਾਨ ਨਹੀਂ ਬਚਿਆ ਹੈਗਾ, ਕੋਈ ਦਾਣਾ ਨਹੀਂ ਗਾ, ਕੋਈ ਕੱਪੜਾ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ।
ਤੁਹਾਡਾ ਵੀ ਕੁਝ ਨਹੀਂ ਬਚਿਆ। ਰਾਸ਼ਨ ਮਿਲਿਆ ਤੁਹਾਨੂੰ ਕਿਤੋਂ ਬਾਹਰੋਂ?
ਬਾਹਰੋਂ ਸਾਨੂੰ ਨਹੀਂ ਰਾਸ਼ਨ ਮਿਲਿਆ, ਸਾਡੇ ਮਾਤਾ ਬਾਪੂ ਨੂੰ ਮਿਲਿਆ ਸੀ ਅਤੇ ਸਾਡੇ ਤਿੰਨ ਘਰ ਨੇ ਅਤੇ ਤਿੰਨਾਂ ਘਰਾਂ 'ਚੋਂ ਇੱਕ ਨੂੰ ਮਿਲਦਾ ਰਿਹਾ।
ਹੂੰ ਤਿੰਨਾਂ ਚੋਂ ਇੱਕ ਨੂੰ ਮਿਲਦਾ। ਇਹ ਤਿੰਨੇ ਇੱਥੇ ਰਹਿੰਦੇ ਹੋ ਘਰ?
ਹਾਂਜੀ। ਨਹੀਂ ਨਹੀਂ, ਉਹ ਵੱਖੋ ਵੱਖ ਨੇ, ਮੇਰਾ ਵੱਖਰਾ, ਆਪਾਂ ਨੂੰ ਤਾਂ ਕੁਛ ਵੀ ਨਹੀਂ ਦਿੱਤਾ ਗਿਆ।
ਤਾਂ ਦੇਖ ਸਕਦੇ ਹੋ ਕਿ ਹਾਲਾਤ, ਇੱਕ ਕਮਰਾ ਉਹ ਸੀ, ਇੱਕ ਕਮਰਾ ਆਹ ਤੂੜੀ ਵਾਲਾ ਜਿਹਨੂੰ ਕਹਿ ਦਿੰਦੇ ਆਪਾਂ, ਤੂੜੀ ਵੀ ਇਹਨਾਂ ਦੀ ਖਰਾਬ ਹੋਈ ਹੋਈ ਹੈ। ਕੱਪੜੇ ਜਿਹੜੇ ਬਿਲਕੁਲ ਨਸ਼ਟ ਹੋ ਚੁੱਕੇ ਆ। ਦੂਸਰੇ ਪਾਸੇ ਜਿਹੜੇ ਦਾਣੇ ਆ, ਪਰਿਵਾਰ ਦੀ ਜਿਹੜੀ ਕਣਕ ਹੈ ਉਹ ਕਿਸ ਤਰੀਕੇ ਨਾਲ ਇੱਥੇ ਗਲੀ ਸੜੀ ਜਾਂਦੀ ਹੈ ਉਹ ਵੀ ਦੇਖ ਸਕਦੇ ਹੋ। ਤਾਂ ਇਹਨਾਂ ਪਰਿਵਾਰਾਂ ਨੂੰ ਲਗਾਤਾਰ ਲੋਕ ਟਾਰਗੇਟ ਕਰ ਰਹੇ ਆ ਕਿ ਬੜਾ ਰਾਸ਼ਨ ਇਕੱਠਾ ਕਰ ਲਿਆ ਇਹਨਾਂ ਨੇ ਹੜ੍ਹਾਂ ਦੀ ਆੜ ਦੇ ਵਿੱਚ। ਤਾਂ ਇਹ ਪਰਿਵਾਰ ਨੇ ਜਿਹੜੇ, ਇਹਨਾਂ ਦੇ ਹਾਲਾਤ ਨੇ, ਸਾਰਾ ਸਮਾਨ ਆ ਜਿਹੜਾ ਇਹਨਾਂ ਦਾ ਖਰਾਬ ਹੋ ਚੁੱਕਿਆ। ਆਹ ਘਰ ਇਹਨਾਂ ਨੇ ਥੋੜ੍ਹਾ ਸਮਾਂ ਪਹਿਲਾਂ ਪਾਇਆ ਹੋਣਾ, ਇਹਦੇ ਵੀ ਹਾਲਾਤ ਨੇ ਜਿਹੜੇ ਉਹ ਮਾੜੇ ਹੋ ਚੁੱਕੇ ਆ, ਇਹ ਵੀ ਦਿਖਾ ਦਿੰਨੇ ਆ। ਕਿੰਨੇ ਜਣੇ ਰਹਿੰਦੇ ਹੋ ਇੱਥੇ?
ਪਤਾ ਨਹੀਂ ਕਿੰਨੇ।
ਉਹਨੂੰ ਨਹੀਂ ਪਤਾ, ਠੀਕ ਹੈ। ਤਾਂ ਇਸ ਪਰਿਵਾਰ ਦੇ ਹਾਲਾਤ ਤੁਹਾਨੂੰ ਦਿਖਾ ਦਿੰਨੇ ਆ, ਇਹ ਪਰਿਵਾਰ ਦੇ ਹਾਲਾਤ ਕੀ ਨੇ। ਇਹ ਵੀ ਜਿਹੜੇ ਬ੍ਰੈਡ ਖਾ ਕੇ ਗੁਜ਼ਾਰਾ ਕਰ ਰਹੇ ਨੇ। ਬ੍ਰੈਡ ਆ ਜਿਹੜਾ ਸਾਹਮਣੇ ਪਿਆ, ਸਾਈਡ ਤੇ ਪੁਰਾਣੀਆਂ ਰੋਟੀਆਂ ਪਈਆਂ ਨੇ। ਇਹ ਹਾਲਾਤ ਇਹਨਾਂ ਘਰਾਂ ਦੇ ਬਣੇ ਹੋਏ ਆ। ਤਾਂ ਲਗਾਤਾਰ ਤੁਹਾਨੂੰ ਦਿਖਾ ਦਿੰਨੇ ਆ ਕਿ ਜਿੰਨੇ ਵੀ ਕਮਰੇ ਨੇ। ਕਿੰਨੇ ਇੱਥੇ ਰਹਿੰਦੇ ਹੋ ਤੁਸੀਂ?
ਹਾਂਜੀ।
ਕਿੰਨੇ ਜਣੇ ਰਹਿੰਦੇ ਹੋ?
ਆਪਾਂ ਇਹ ਦੂਜਾ ਨਾਨਕ ਰਹੀਦਾ, ਇੱਥੇ ਸਮਾਨ ਸੁਕਾਉਣ ਆਏ ਹਾਂ।
ਸਮਾਨ ਸੁਕਾਉਣ ਆਏ ਹੋ?
ਹਾਂਜੀ, ਆਪਾਂ ਦੂਜਾ ਵਾਣੀ ਰਹਿੰਦੇ ਹਾਂ।
ਅੱਛਾ, ਨਾਨਕੇ ਚਲੇ ਗਏ ਸੀ ਤੁਸੀਂ?
ਹਾਂਜੀ, ਉਹ ਮੇਰਾ ਪਾਪਾ ਦੂਜਾ ਬਾਹਰ ਸੀ ਅਤੇ ਆਪਾਂ ਫਿਰ ਇੱਥੇ ਰਹੀਦਾ ਸੀ।
ਇੱਥੇ ਰਹੀਦਾ ਸੀਗਾ। ਤੇ ਕਿੰਨਾ ਕਿੰਨਾ ਪਾਣੀ ਆ ਗਿਆ ਸੀ ਇੱਥੇ?
ਪਾਣੀ ਜ਼ਿਆਦਾ ਸੀ, ਸਾਡੇ ਸਾਰੇ ਸਮਾਨ ਭਿੱਜ ਗਿਆ ਸੀ ਸਾਰੇ।
ਸਾਰਾ ਸਮਾਨ ਭਿੱਜ ਗਿਆ ਸੀ।
ਹਾਂਜੀ, ਉਦੋਂ ਮੰਮੀ ਉਹ ਨਾਨਕੇ ਆ।
ਤੁਹਾਡੀਆਂ ਕਾਪੀਆਂ ਕਿਤਾਬਾਂ ਕਿੱਥੇ ਆ? ਉਹ ਨਾਨਕੇ ਲੈ ਗਏ ਸੀ ਤੁਸੀਂ?
ਹਾਂਜੀ।
ਠੀਕ ਹੈ। ਤਾਂ ਛੋਟੇ ਛੋਟੇ ਬੱਚੇ ਆ, ਇਹ ਕਿਵੇਂ ਗੁਜ਼ਾਰਾ ਕਰਦੇ ਨੇ ਤੁਹਾਨੂੰ ਉਹ ਦਿਖਾ ਰਹੇ ਆ। ਲਗਾਤਾਰ ਤਸਵੀਰਾਂ ਇਹਨਾਂ ਘਰਾਂ ਦੀਆਂ ਜਿਨ੍ਹਾਂ ਦੇ ਹਾਲਾਤ ਨੇ ਜਿਹੜੇ ਹੜ੍ਹਾਂ ਨੇ ਕੀ ਕਰ ਦਿੱਤੇ ਨੇ। ਤਾਂ ਇਹਨਾਂ ਦਾ ਜਿਹੜਾ ਹਰਜਾਨਾ ਆ ਇਹ ਕੌਣ ਭਰੂਗਾ? ਜੇਕਰ ਤੁਹਾਨੂੰ ਇਹਨਾਂ ਦੇ ਘਰੇ ਪਿਆ ਰਾਸ਼ਨ ਦਿਖਦਾ ਤਾਂ ਇਹਨਾਂ ਦੇ ਆ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੇਟੀਆਂ ਦੀਆਂ ਪੇਟੀਆਂ ਹੜ੍ਹਾਂ ਦੇ ਕਾਰਨ ਖਾਲੀ ਕਰਨੀਆਂ ਪੈ ਗਈਆਂ, ਸਾਰਾ ਸਮਾਨ ਹੈ ਗਲ ਸੜ ਕੇ ਤਬਾਹ ਹੋ ਗਿਆ। ਤਾਂ ਆ ਇਸ ਪਰਿਵਾਰ ਦੇ ਹਾਲਾਤ ਨੇ ਵੀ ਦਿਖਾ ਦਿੰਦੇ ਆ ਕਿ ਕੰਧਾਂ ਨੇ ਜਿਹੜੀਆਂ ਉਹਨਾਂ ਵਿੱਚ ਤਰੇੜਾਂ ਆ ਚੁੱਕੀਆਂ ਨੇ। ਆ ਦੂਸਰੇ ਪਾਸੇ ਕੁਝ ਭਾਂਡੇ ਜ਼ਰੂਰ ਪਏ ਆ ਪਰਿਵਾਰ ਦੇ ਕੋਲੇ, ਕਿਉਂਕਿ ਭਾਂਡਿਆਂ ਨੂੰ ਕੋਈ ਗਲ ਸੜ ਨਹੀਂ ਸਕਦਾ। ਤਾਂ ਆਹ ਹਾਲਾਤ ਹੈ ਇਹਨਾਂ ਪਰਿਵਾਰਾਂ ਦੇ। ਕਿੰਨਾ ਕੁ ਰਾਸ਼ਨ ਮਿਲ ਗਿਆ ਤੁਹਾਨੂੰ?
ਸਾਨੂੰ ਤਾਂ ਕੋਈ ਮਿਲਿਆ ਨਹੀਂ ਰਾਸ਼ਨ ਅਜੇ ਤੱਕ।
ਹੂੰ ਕਿੰਨੇ ਜਣੇ ਰਹਿੰਦੇ ਹੋ ਉੱਥੇ?
ਇੱਥੇ ਅਸੀਂ, ਮੇਰੇ ਬੱਚੇ ਨੇ ਛੋਟੇ ਛੋਟੇ ਆ।
ਛੋਟੇ ਛੋਟੇ ਬੱਚੇ ਆ।
ਹਾਂਜੀ।
ਹੂੰ ਸਾਰਾ ਕੁਝ ਰੁੜ ਗਿਆ ਹੜ੍ਹਾਂ 'ਚ?
ਹਾਂਜੀ।
ਸਾਰਾ ਕੁਝ ਰੁੜ ਗਿਆ ਤੁਹਾਡਾ। ਤਾਂ ਆ ਇਹਨਾਂ ਘਰਾਂ ਦੇ ਹਾਲਾਤ ਨੇ। ਇਹ ਭੈਣ ਨੂੰ ਆ ਜਿਹੜਾ ਭੈਣ ਰੋਣ ਲੱਗ ਗਈ ਹੈ। ਹਾਲੇ ਅਸੀਂ ਆਏ ਆ ਪਰ ਇਹ ਰੋਣ ਲੱਗ ਗਏ ਕਿਉਂਕਿ ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ। ਸਾਰਾ ਕੁਝ ਮਤਲਬ ਤੁਹਾਨੂੰ ਉਮੀਦ ਹੈ ਕੁਝ ਬਣੂਗਾ ਦੁਬਾਰਾ, ਜਿੰਨਾ ਸਮਾਨ ਖਰਾਬ ਹੋ ਗਿਆ?
ਸਾਨੂੰ ਉਮੀਦ ਨਹੀਂ ਹੈਗੀ ਵੀ ਸਮਾਨ ਸਾਡਾ ਬਣੇ।
ਹੂੰ ਕੀ ਕੰਮ ਕਰਦੇ ਸੀ ਪਰਿਵਾਰ?
ਮਿਹਨਤ ਹੀ ਕਰੀਦੀ ਆ।
ਮਿਹਨਤ ਕਰਦੇ ਸੀ।
ਹਾਂਜੀ।
ਸਾਰਾ ਕੁਝ ਹੜ੍ਹ ਲੈ ਕੇ ਵਗਾ ਕੇ ਲੈ ਗਏ ਆ।
ਹਾਂਜੀ।
ਹੂੰ ਕਿੰਨੇ ਬੱਚੇ ਤੁਹਾਡੇ?
ਮੇਰੇ ਬੱਚੇ ਤਿੰਨ ਨੇ।
ਤਿੰਨ ਬੱਚੇ ਆ, ਕੁੜੀਆਂ ਤਿੰਨੇ?
ਹਾਂਜੀ, ਦੋ। ਹਾਂਜੀ, ਦੋ ਕੁੜੀਆਂ ਇੱਕ ਲੜਕਾ।
ਹੂੰ ਮਤਲਬ ਕਿੰਨੇ ਦਿਨਾਂ ਬਾਅਦ ਘਰੇ ਆਏ ਹੋ ਆਪਣੇ ਵਾਪਸ?
ਮੈਂ ਉਹਨੂੰ ਹ- ਮੇਰੇ ਹਿਸਾਬ ਨਾਲ ਹਫ਼ਤਾ ਹੀ ਹੋ ਗਿਆ, ਦੋ ਤਿੰਨ ਹਫ਼ਤੇ ਹੋ ਗਏ। ਮੈਂ ਹਫ਼ਤੇ ਬਾਅਦ ਆਈ ਹਾਂ, ਆਪਣੇ ਨਾਨਕੇ ਰਹਿੰਦੇ ਸੀ ਬੱਚੇ ਮੇਰੇ ਵੀ।
ਨਾਨਕੇ ਰਹਿੰਦੇ ਸੀਗੇ।
ਹਾਂਜੀ।
ਪਾਣੀ ਦੇ ਕਾਰਨ ਜਦੋਂ ਆ ਕੇ ਹਾਲਾਤ ਦੇਖੇ ਘਰ ਦੇ ਕਿ ਕੀ ਬਣ ਗਿਆ, ਦੇਖੇ ਗਏ ਇਹ?
ਹਾਂ, ਬਹੁਤ ਕੱਪੜੇ ਕੁੱਪੜੇ ਸਾਡੇ ਸਾਰੇ ਖਰਾਬ ਹੋ ਗਏ, ਸਾਰਾ ਸਮਾਨ ਸਾਡਾ, ਦਾਣਾ ਪੱਕਾ ਸਭ ਇਹਨਾਂ ਦਾ ਬਰਬਾਦ ਹੋ ਗਿਆ ਇਹਨਾਂ ਦਾ।
ਸਾਰਾ ਕੁਝ ਬਰਬਾਦ ਹੋ ਗਿਆ। ਤੁਹਾਨੂੰ ਤੁਹਾਨੂੰ ਇਹ ਵੀ ਕਹਿ ਰਹੇ ਕਿ ਬੜਾ ਰਾਸ਼ਨ ਇਕੱਠਾ ਕਰ ਲਿਆ ਇਹਨਾਂ ਘਰਾਂ ਨੇ।
ਸਾਨੂੰ ਨਹੀਂ ਮਿਲਿਆ, ਦੇਖ ਲਓ ਕਿ ਸਾਡਾ ਰਾਸ਼ਨ ਹੈਗਾ ਸਾਡੇ ਕੋਲ ਤੇ।
ਹੂੰ ਮਤਲਬ ਤੁਸੀਂ ਤਾਂ ਆਏ ਵੀ ਕਹਿੰਦੇ ਪੰਦਰਾਂ ਦਿਨਾਂ ਬਾਅਦ ਘਰੇ ਹੋ।
ਹਾਂਜੀ।
ਹੂੰ ਪਰ ਗੁਜ਼ਾਰਾ ਕਿਵੇਂ ਕਰਦੇ ਹੋ, ਰਹਿੰਦੇ ਕਿੱਥੇ ਹੋ ਹੁਣ?
ਇੱਥੇ ਮੈਂ ਆਈ ਹਾਂ, ਹਫ਼ਤੇ ਬਾਅਦ ਆਈ ਹਾਂ, ਰਹਿੰਦੀ ਮੈਂ ਆਪਣੇ ਪੇਕੇ ਸੀ।
ਹੂੰ ਹੁਣ ਬਾਹਰ ਸੌਣਾ ਪਿਆ ਕਰਨਾ ਤੁਹਾਨੂੰ, ਇੱਥੇ ਹਾਲਾਤ ਇਹ ਬਣੇ ਪਏ ਆ। ਆ ਘਰ ਵੀ ਤੁਹਾਡਾ ਕਮਜ਼ੋਰ ਪੈ ਗਿਆ ਪਾਣੀ ਨਾਲ।
ਹਾਂਜੀ।
ਹੂੰ ਤਾਂ ਲਗਾਤਾਰ ਜਿਹੜੇ ਉਹਨਾਂ ਦੀ ਅੱਖਾਂ ਵਿੱਚ ਹੰਝੂ ਦਿਖ ਰਹੇ, ਉਹਦਾ ਕਾਰਨ ਇਹੀ ਹੈ ਕਿ ਕੋਈ ਉਮੀਦ ਨਹੀਂ ਦਿਖ ਰਹੀ। ਜਿਹੜਾ ਪਰਿਵਾਰ ਸੀਗਾ, ਉਹਨੇ ਜੋ ਕੁਝ ਬਣਾਇਆ ਸੀ, ਵੱਟਿਆ ਸੀ, ਉਹ ਸਾਰਾ ਕੁਝ ਹੜ੍ਹਾਂ ਨੇ ਤਬਾਹ ਕਰ ਦਿੱਤਾ। ਦੂਸਰਾ ਕਮਰਾ ਇਹ ਵੀ ਬਿਲਕੁਲ ਖਾਲੀ ਕੀਤਾ ਹੋਇਆ, ਕਿਉਂਕਿ ਜਿੰਨੇ ਕੱਪੜੇ ਸੀਗੇ, ਜਿੰਨਾ ਸਮਾਨ ਸੀ, ਟਾਇਲ ਬੱਤੇ ਦੀਆਂ ਛੱਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਹੋਈਆਂ ਨੇ। ਇੱਧਰਲੇ ਪਾਸੋਂ ਜਿਹੜੀਆਂ ਟਾਈਲਾਂ ਨੇ ਉਹ ਥੱਲੇ ਨੂੰ ਝੁਕੀਆਂ ਹੋਈਆਂ ਨੇ, ਇਹ ਵੀ ਛੱਤ ਕਦੋਂ ਵੀ ਡਿੱਗ ਸਕਦੀ ਹੈ। ਇਹਨਾਂ ਦੀਆਂ ਦੋ ਲੜਕੀਆਂ ਜਿਹੜੀਆਂ ਛੋਟੀਆਂ ਦਿਖਾਈਆਂ ਤੁਹਾਨੂੰ, ਉਹ ਲੜਕੀਆਂ ਨੇ ਤੇ ਇੱਕ ਬੱਚਾ ਛੋਟਾ ਆ। ਤਾਂ ਪੂਰਾ ਸਮਾਨ ਹੈ ਜਿਹੜਾ ਉਹ ਬਿਲਕੁਲ ਖਰਾਬ ਹੋ ਚੁੱਕਿਆ ਹੈ। ਇਹ ਪਰਿਵਾਰ ਹੈ ਜਿਹੜਾ, ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਹੀਟਰ ਦੇ ਉੱਤੇ ਆਪਣਾ ਭੋਜਨ ਪਾਣੀ ਬਣਾ ਕੇ ਗੁਜ਼ਾਰਾ ਕਰ ਰਿਹਾ। ਦੂਸਰੇ ਪਾਸੇ ਵੀ ਇਹਨਾਂ ਦਾ ਜਿਹੜਾ ਸਾਰਾ ਸਮਾਨ ਹੈ ਉਹ ਬਿਲਕੁਲ ਨਸ਼ਟ ਹੋ ਚੁੱਕਿਆ। ਜਿੰਨੇ ਬਿਸਤਰੇ ਸੀਗੇ, ਜਿੰਨੀਆਂ ਰਜਾਈਆਂ, ਕੰਬਲ, ਸਿਰਹਾਣੇ, ਸਾਰਾ ਕੁਝ ਇਹਨਾਂ ਦਾ ਖਰਾਬ ਹੋ ਚੁੱਕਿਆ। ਇਹ ਉਹਨਾਂ ਘਰਾਂ ਦੀ ਕਹਾਣੀ ਹੈ ਜਿਨ੍ਹਾਂ ਘਰਾਂ ਉੱਤੇ ਲੋਕ ਇਹ ਕਹਿ ਰਹੇ ਆ ਕਿ ਇਹਨਾਂ ਨੇ ਬੜਾ ਸਮਾਨ ਇਕੱਠਾ ਕਰ ਲਿਆ, ਹੜ੍ਹਾਂ ਦੇ ਕਾਰਨ ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਹੋ ਸਕਦਾ ਕਿਸੇ ਨੇ ਕਰ ਵੀ ਲਿਆ ਹੋਵੇ, ਪਰ ਜੋ ਅਸਲ ਹਕੀਕਤ ਹੈ ਇਹ ਪਿੰਡ ਦੀ, ਇਹ ਪਿੰਡ ਬਿਲਕੁਲ ਰਾਵੀ ਦੇ ਕੰਢੇ ਤੇ ਹੈ। ਇਹਨਾਂ ਪਿੰਡਾਂ ਦੇ ਹਾਲਾਤ ਨੇ ਜਿਹੜੇ ਸਾਰਾ ਕੁਝ ਤਬਾਹ ਹੋ ਚੁੱਕਿਆ, ਸਾਰੀ ਉਮਰ ਦੀ ਕਮਾਈ ਤਬਾਹ ਹੋ ਗਈ ਹੈ। ਇਹ ਆਪਾਂ ਕਿਹੜੇ ਪਿੰਡ ਵਿੱਚ ਆ ਜੀ? ਇਹ ਬੇਦੀ ਛੰਨਾ। ਇਹ ਪਿੰਡ ਦਾ ਨਾਮ ਬੇਦੀ ਛੰਨਾ, ਜੋ ਕਿ ਅਜਨਾਲੇ ਹਲਕੇ ਦੇ ਵਿੱਚ ਪੈਂਦਾ ਤੇ ਰਾਵੀ ਦੇ ਬਿਲਕੁਲ ਨੇੜੇ ਆ। ਇੱਕ ਬੰਨ ਬਾਰਡਰ ਵਾਲਾ ਬੰਨ ਜਿਹੜਾ ਟੁੱਟ ਕੇ ਪਾਣੀ ਇੱਧਰ ਆ ਗਿਆ। ਇਸ ਪਿੰਡ ਦੇ ਦੂਸਰੇ ਪਾਸੇ ਵੀ ਬੰਨ ਹੈ। ਬੰਨ ਦੇ ਕਾਰਨ ਪਾਣੀ ਹੈ ਜਿਹੜਾ ਉਹ ਵਿੱਚ ਇਕੱਠਾ ਹੋ ਗਿਆ ਤੇ ਪਰਿਵਾਰਾਂ ਦੇ ਹਾਲਾਤ ਬਣ ਗਏ ਆ। ਪਿੰਡ ਦੇ ਵਿੱਚ ਤੁਹਾਨੂੰ ਹੁਣ ਵੀ ਪਾਣੀ ਜਿਹੜਾ ਨਜ਼ਰ ਆਊਗਾ, ਤੁਹਾਨੂੰ ਉਹ ਪਾਣੀ ਵੀ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਨਾਲ ਪਾਣੀ ਹਾਲੇ ਤੱਕ ਪਿੰਡ ਦੇ ਵਿੱਚ ਫਿਰ ਰਿਹਾ। ਇਹ ਪਾਣੀ ਨਿਕਲਣ ਨੂੰ ਕੋਈ ਰਾਹ ਨਹੀਂ ਆ। ਦੇਖ ਸਕਦੇ ਹੋ ਸਾਹਮਣੇ ਕਿਸ ਤਰੀਕੇ ਨਾਲ ਪਿੰਡ ਦੇ ਵਿੱਚ ਹਾਲੇ ਤੱਕ ਪਾਣੀ ਹੈ ਤੇ ਇਹਨਾਂ ਪਿੰਡਾਂ ਦੇ ਹਾਲਾਤ ਇਹ ਨੇ ਕਿ ਉਹ ਬ੍ਰੈਡ ਖਾ ਕੇ ਆਪਣਾ ਗੁਜ਼ਾਰਾ ਕਰ ਰਹੇ ਆ, ਤਾਂ ਕੋਈ ਤੜਕਾ ਮਾੜਾ ਮੋਟਾ ਲਾ ਕੇ ਖਾ ਪੀ ਕੇ ਆਪਣਾ ਗੁਜ਼ਾਰਾ ਕਰ ਰਹੇ ਆ। ਸਮਾਨ ਸਾਰਾ ਤਬਾਹ ਹੋ ਗਿਆ, ਲੱਖਾਂ ਰੁਪਏ ਦਾ ਨੁਕਸਾਨ ਇਹਨਾਂ ਪਿੰਡਾਂ ਦਾ ਹੋ ਚੁੱਕਿਆ।